ਭਾਈ ਜੋਗਾ ਸਿੰਘ ਖਾਲਿਸਤਾਨੀ ਨੂੰ ਇਨਸਾਫ ਦਿਵਾਉਣ ਲਈ ਸਿੱਖ ਜਥੇਬੰਦੀਆਂ ਨੇ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਬਾਹਰ ਧਰਨਾ ਲਗਾਇਆ ਹੋਇਆ ਹੈ, ਜਿੱਥੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਸਿੱਖ ਜਥੇਬੰਦੀਆਂ ਨੇ ਪੁਲਿਸ ਨੂੰ ਬਹੱਤਰ ਘੰਟੇ ਦਾ ਸਮਾਂ ਦਿੱਤਾ ਸੀ। ਅੱਜ ਉਹ ਸਮਾਂ ਪੂਰਾ ਹੋਣ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਕੱਲ੍ਹ ਦੁਸ਼ਹਿਰੇ ਵਾਲੇ ਦਿਨ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਪੁਤਲਾ ਫੂਕਣ ਦਾ ਐਲਾਨ ਕੀਤਾ ਹੈ। ਇਸ ਮੌਕੇ ਸਿੱਖ ਸੰਗਤਾਂ ਨੂੰ ਵੱਡੀ ਗਿਣਤੀ ਵਿੱਚ ਪਹੁੰਚਣ ਦੀ ਅਪੀਲ ਵੀ ਕੀਤੀ ਗਈ ਹੈ।
ਸੋ ਬਹੱਤਰ ਘੰਟੇ ਦਾ ਸਰਕਾਰ ਨੂੰ ਇੱਕ ਚੇਤਾਵਨੀ ਭਰਿਆ ਸਮਾਂ ਦਿੱਤਾ ਗਿਆ ਸੀ ਕਿ ਜੇ ਭਾਈ ਜੋਗਾ ਸਿੰਘ ਖਾਲਿਸਤਾਨੀ ਦੇ ਉਹ ਕਾਤਲ, ਜਿਨ੍ਹਾਂ ਬਾਰੇ ਕਿਸੇ ਨੂੰ ਕੋਈ ਭੁੱਲ ਭੁਲੇਖਾ ਨਹੀਂ, ਜਿਨ੍ਹਾਂ ਬਾਰੇ ਸਰਕਾਰ ਖੁਦ ਪਰਚਾ ਦਰਜ ਕਰਕੇ ਬੈਠੀ ਆ, ਤੇ ਜਿਸ ਵਿਹੜੇ 'ਚ ਉਹ ਬੈਠੇ ਨੇ ਉਸ ਬਾਰੇ ਵੀ ਸਰਕਾਰ ਨੂੰ ਕੋਈ ਭੁੱਲ ਭੁਲੇਖਾ ਨਹੀਂ। ਸੋ ਬਾਰ-ਬਾਰ ਸਰਕਾਰ ਨੂੰ ਉਹ ਵਿਹੜਾ ਵੀ ਦੱਸਿਆ ਜਾ ਰਿਹਾ, ਪਰੰਤੂ ਬਹੱਤਰ ਘੰਟੇ ਬੀਤ ਜਾਣ ਤੋਂ ਬਾਅਦ ਸਾਡੇ ਲਈ ਬੜੇ ਦੁੱਖ ਦੀ ਗੱਲ ਇਹ ਆ ਕਿ ਸਰਕਾਰ ਜਿਹੜੀ ਕਿ ਇਸ ਪਵਿੱਤਰ ਧਰਤੀ ਤੇ, ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਤੇ ਸਿੱਖਾਂ ਦੀ ਹੋਂਦ ਮੰਨਣ ਤੋਂ ਇਨਕਾਰੀ ਹੋ ਗਈ ਆ। ਜਿਵੇਂ ਮੈਂ ਗੱਲ ਪਹਿਲਾਂ ਵੀ ਕੀਤੀ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਤਲਾਂ ਤੋਂ ਬਾਅਦ ਸਿੱਖ ਨੌਜਵਾਨਾਂ ਦੇ ਕਤਲ ਜਿਹੜੇ ਭਰਾ ਮਾਰੂ ਜੰਗ ਦੇ ਰੂਪ ਵਿੱਚ ਸ਼ੁਰੂ ਕੀਤੇ ਗਏ ਨੇ, ਸਰਕਾਰ ਉਹਨਾਂ ਵੱਲੋਂ ਅੰਨੀ ਬੋਲੀ ਮਚਲੀ ਮਕਾਰ ਸਭ ਕੁਝ ਹੋ ਕੇ ਬੈਠੀ ਆ, ਤੇ ਬਹੱਤਰ ਘੰਟੇ ਬੀਤ ਜਾਣ ਤੋਂ ਬਾਅਦ ਗੱਲ ਉੱਥੇ ਹੀ ਖੜੀ ਆ ਜਿੱਥੇ ਬਹੱਤਰ ਘੰਟੇ ਪਹਿਲਾਂ ਖੜੀ ਸੀ। ਸੋ ਸਰਕਾਰ ਨੇ ਹੁਣ ਤੱਕ ਕਾਤਲਾਂ ਨੂੰ ਫੜਨ ਦੇ ਲਈ ਕੋਈ ਕਾਰਵਾਈ ਆ ਜਿਹੜੀ ਉਹ ਉਸ ਰੂਪ ਦੇ ਵਿੱਚ, ਜਿਹੜੀ ਪ੍ਰਭਾਵੀ ਰੂਪ ਦੇ ਵਿੱਚ ਜਿਹੜੀਆਂ ਸੰਗਤਾਂ ਮੰਗ ਕਰ ਰਹੀਆਂ ਨੇ, ਉਸ ਰੂਪ ਦੇ ਵਿੱਚ ਸਿਰੇ ਨਹੀਂ ਚੜਾਈ। ਤੇ ਫਿਰ ਪ੍ਰਬੰਧਕ ਵੀਰਾਂ ਨੇ, ਜਿਨ੍ਹਾਂ ਤੇ ਅਸੀਂ ਜ਼ਿੰਮੇਵਾਰੀ ਲਾਈ ਆ ਕਿ ਇਹ ਜਿਹੜਾ ਸੰਘਰਸ਼ ਭਾਈ ਜੋਗਾ ਸਿੰਘ ਖਾਲਿਸਤਾਨੀ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਨ, ਪਰਿਵਾਰ ਨੂੰ ਇਨਸਾਫ ਦਿਵਾਉਣ ਤੱਕ ਸੀਮਤ ਨਹੀਂ, ਇਹ ਸੰਘਰਸ਼ ਆ ਜਿਹੜਾ, ਇਸ ਸੰਘਰਸ਼ ਦੀ ਬੁਨਿਆਦ ਆ ਜਿਹੜੀ ਮੈਂ ਸਮਝਦਾ ਕਿ ਅੱਜ ਜਦੋਂ ਅਸੀਂ ਗੱਲ ਬਾਰ-ਬਾਰ ਉੱਥੇ ਆ ਕੇ ਕਰਦੇ ਆ ਕਿ ਜਿਹੜਾ ਸਿੱਖ ਕੌਮ ਦੇ ਵਿੱਚ ਅਣਖ, ਗੈਰਤ, ਜ਼ਮੀਰ ਜਿਉਂਦੀ ਦੀ ਅਸੀਂ ਗੱਲ ਕਰਦੇ ਆ, ਸ਼ਾਇਦ ਉਸ ਦੀ ਬੁਨਿਆਦ ਇਸ ਸੰਘਰਸ਼ ਤੋਂ ਦੁਬਾਰਾ ਰੱਖੀ ਜਾਣੀ ਆ। ਸੋ ਸੰਘਰਸ਼ ਕਮੇਟੀ ਦੇ ਵੀਰਾਂ ਨੇ ਫੈਸਲਾ ਲਿਆ ਕਿ ਅਸੀਂ ਸਰਕਾਰ ਨੂੰ ਹੁਣ ਤੱਕ ਇਹ ਕਹਿੰਦੇ ਆਏ ਆ ਕਿ ਜੇ ਪੰਜਾਬ ਦੇ ਅਮਨ ਚੈਨ ਨੂੰ ਸਰਕਾਰ ਨਹੀਂ ਚਾਹੁੰਦੀ, ਕਿ ਜਿਸ ਤਰ੍ਹਾਂ ਅਸੀਂ ਬਾਰ-ਬਾਰ ਆਪਣਾ ਖੂਨ ਡੋਲ ਕੇ ਵੀ ਇਸ ਅਮਨ ਚੈਨ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਸਰਕਾਰ ਨਹੀਂ ਚਾਹੁੰਦੀ ਤੇ ਫਿਰ ਸਰਕਾਰ ਦੀ ਮਰਜ਼ੀ, ਇਹਦੀ ਜ਼ਿੰਮੇਵਾਰੀ, ਇਹਦਾ ਦੋਸ਼ ਆ ਜਿਹੜਾ ਸਰਕਾਰ ਦੇ ਪਿੰਡੇ ਤੇ ਹੋਊ, ਸਰਕਾਰ ਦੇ ਮੱਥੇ ਤੇ ਹੋਊ। ਸੋ ਹੁਣ ਜਿਹੜਾ ਸੰਘਰਸ਼ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਕੱਲ ਨੂੰ ਦੁਸਹਿਰੇ ਦਾ ਦਿਨ ਹੈ, ਕੁਦਰਤੀ ਮੌਕਾ ਮੇਲ ਹੈ, ਭਾਵੇਂ ਕਿ ਅਸੀਂ ਇਸ ਗੱਲ ਨੂੰ ਕਿਸੇ ਪਾਸੇ ਵੀ ਲੈ ਜਾਈਏ, ਕੱਲ ਨੂੰ ਬਦੀ ਤੇ ਨੇਕੀ ਦੀ ਇੱਕ ਜੰਗ ਆ ਜਿਹੜੀ, ਚਾਹੇ ਉਹ ਇਤਿਹਾਸਕ ਹੈ ਜਾਂ ਜਿਵੇਂ ਵੀ ਆ, ਉਹ ਦਿਨ ਆ ਜਿਹੜਾ ਦੁਸਹਿਰੇ ਦਾ, ਜਦੋਂ ਬਦੀ ਦਾ ਜਿਹੜਾ ਪ੍ਰਤੀਕ ਮੰਨਿਆ ਜਾਂਦਾ ਰਾਵਣ, ਉਹਨੂੰ ਫੂਕਿਆ ਜਾਂਦਾ, ਉਹਨੂੰ ਸਾੜਿਆ ਜਾਂਦਾ। ਤੇ ਅੱਜ ਕੌਮ ਨੇ ਇਹ ਫੈਸਲਾ ਕੀਤਾ ਕਿ ਪੰਜਾਬ ਦੀ ਧਰਤੀ ਤੇ ਜੇ ਕੋਈ ਰਾਵਣ ਆ ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਆ, ਉਸ ਤੋਂ ਵੱਡਾ ਰਾਵਣ ਕੋਈ ਨਹੀਂ।
ਬਾਦਲ ਸਰਕਾਰ ਮੁਰਦਾਬਾਦ! ਬਾਦਲ ਸਰਕਾਰ ਮੁਰਦਾਬਾਦ! ਬਾਦਲ ਸਰਕਾਰ ਮੁਰਦਾਬਾਦ! ਬੋਲੇ ਸੋ ਨਿਹਾਲ! ਜੋਗਾ ਸਿੰਘ ਖਾਲਿਸਤਾਨੀ ਜੋਗਾ ਸਿੰਘ ਖਾਲਿਸਤਾਨੀ ਬੋਲੇ ਸੋ ਨਿਹਾਲ!
ਅਮਰ ਰਹੇ! ਅਮਰ ਰਹੇ! ਸੋ ਸੰਘਰਸ਼ ਕਮੇਟੀ ਵੱਲੋਂ ਇਹ ਫੈਸਲਾ ਲਿਆ ਕਿ ਕੱਲ ਨੂੰ ਸਿੱਖ ਕੌਮ ਦੇ ਦੁਸ਼ਮਣ ਤੇ ਪੰਜਾਬ ਦੀ ਧਰਤੀ ਦੇ ਰਾਵਣ ਪ੍ਰਕਾਸ਼ ਸਿੰਘ ਬਾਦਲ ਦਾ ਲੁਧਿਆਣੇ ਦੀ ਧਰਤੀ ਤੇ ਇਸ ਕਰਕੇ ਪੁਤਲਾ ਫੂਕਿਆ ਜਾਊਗਾ ਕਿ ਕੌਮ ਨੂੰ ਇਨਸਾਫ ਨਹੀਂ ਮਿਲ ਰਿਹਾ। ਸੋ ਕੱਲ ਨੂੰ ਸਮੁੱਚੀ ਕੌਮ ਨੂੰ ਅਪੀਲ ਕੀਤੀ ਜਾਂਦੀ ਆ, ਬੇਨਤੀ ਕੀਤੀ ਜਾਂਦੀ ਆ ਕਿ ਇਸ ਪਾਰਕ ਦੇ ਵਿੱਚ ਸਵੇਰ ਤੋਂ ਲੈ ਕੇ ਸੰਗਤਾਂ ਨੇ ਜਿਹੜੀਆਂ ਉਹ ਇਕੱਤਰ ਹੋਣਗੀਆਂ, ਦੀਵਾਨ ਸਜਣਗੇ, ਵਿਚਾਰਾਂ ਸਾਂਝੀਆਂ ਹੋਣਗੀਆਂ। ਉਸ ਤੋਂ ਬਾਅਦ ਚਾਰ ਵਜੇ ਅਸੀਂ ਪੰਜਾਬ ਦੇ ਰਾਵਣ ਪ੍ਰਕਾਸ਼ ਸਿੰਘ ਬਾਦਲ ਦਾ ਪੁਤਲਾ ਲੈ ਕੇ ਲੁਧਿਆਣੇ ਡੀਸੀ ਦਫ਼ਤਰ ਪਹੁੰਚਾਂਗੇ ਤੇ ਉੱਥੇ ਪ੍ਰਕਾਸ਼ ਸਿੰਘ ਬਾਦਲ ਦੇ ਪੁਤਲੇ ਨੂੰ ਅੱਗ ਦੇ ਹਵਾਲੇ ਕੀਤਾ ਜਾਊਗਾ। ਸੋ ਕੱਲ ਦਾ ਸਾਡਾ ਇਸ ਸੰਘਰਸ਼ ਲਈ, ਇਨਸਾਫ ਦੀ ਪ੍ਰਾਪਤੀ ਲਈ ਇਹ ਪ੍ਰੋਗਰਾਮ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੇਰੇ ਤੁਹਾਡੇ ਸਾਰੀ ਸਾਧ ਸੰਗਤ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਵੀਰ ਜੋਗਾ ਸਿੰਘ ਖਾਲਿਸਤਾਨੀ, ਜੋ ਉਸ ਦੀ ਰੂਹ ਨੂੰ ਅੱਜ ਇਨਸਾਫ ਦਿਵਾਉਣ ਵਾਸਤੇ ਮੈਂ ਉਹਨਾਂ ਦੀ ਭੈਣ ਰਮਨਦੀਪ ਕੌਰ ਤੁਹਾਡੇ ਚਰਨਾਂ 'ਚ ਬੇਨਤੀ ਕਰਦੀ ਹਾਂ। ਦੇਸ਼ਾਂ ਵਿਦੇਸ਼ਾਂ, ਪੰਜਾਬ, ਆਲ ਇੰਡੀਆ ਦੇ ਵਿੱਚ ਸਾਰਿਆਂ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ ਨੂੰ ਇਸੇ ਜਗ੍ਹਾ ਤੇ ਸ਼ਾਮ ਨੂੰ ਚਾਰ ਵਜੇ ਬਾਦਲ ਸਰਕਾਰ ਦਾ ਰਾਵਣ ਪੁਤਲਾ ਬਣਾ ਕੇ ਫੂਕਿਆ ਜਾਏਗਾ, ਜੋ ਕਿ ਇੱਥੇ ਅਸੀਂ ਇਨਸਾਫ ਵਾਸਤੇ ਬੈਠੇ ਹਾਂ। ਸਾਰੇ ਵੀ ਭੈਣਾਂ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲੁਧਿਆਣਾ ਤੋਂ ਸਨੀ ਸੂਜਾਪੁਰ ਦੇ ਨਾਲ ਜਸਵੀਰ ਹੇਰਾ, Pehredar ਟੀਵੀ।